ਬਾਰੇ ਕੀ ਉੱਤਰ ਦਿਓਗੇ?
ਸਿੰਘ ਕਹਿ ਕੇ ਨਾ ਬੁਲਾਇਆ ਕਰੋ, ਕੱਲਾ ਕੁਲਵੰਤ ਧਾਲੀਵਾਲ ਕਹਿ ਕੇ ਸੰਬੋਧਨ ਕਰੋ।
ਇਹ ਸਿੰਘ ਦਾ ਤੁਸੀਂ ਕੀ ਅਰਥ ਕੱਢਦੇ ਹੋ? ਤੁਹਾਡੀ ਸੋਚ ਦੇ ਮੁਤਾਬਕ ਕੀ ਇਹਦਾ ਜਵਾਬ ਹੋਣਾ ਚਾਹੀਦਾ ਜੀ?
ਵੀਰ ਜੀ ਦੇਖੋ, ਮੈਂ ਮਨੁੱਖਤਾ ਦੀ ਸੇਵਾ ਤੇ ਰਹਿ ਰਿਹਾ। ਮੈਨੂੰ ਕੁਲਵੰਤ ਸਿੰਘ ਕਹਿ ਲਓ, ਕੁਲਵੰਤ ਸਿੱਖ ਕਹਿ ਲਓ, ਕੁਲਵੰਤ ਕੁਮਾਰ ਕਹਿ ਲਓ, ਜੋ ਮਰਜ਼ੀ ਲਾ ਲਓ। ਮੈਂ ਗੁਰੂ ਸਾਹਿਬ ਦੇ ਉਸ ਸੁਨੇਹੇ ਤੇ ਆ ਤੇ ਭਾਈ ਕਨ੍ਹਈਆ ਜੀ ਦੇ ਸੁਨੇਹੇ ਤੇ ਆ, ਮਨੁੱਖਤਾ ਦੀ ਸੇਵਾ ਦੇ ਉੱਤੇ। ਪਰ ਮੇਰੇ ਮਨ 'ਚ ਇੱਕ ਬੁਲਬੁਲਾ ਆਇਆ ਸੀ ਕਿ 83 ਸਾਲ ਦੀ ਮਾਤਾ ਗੁਜਰ ਕੌਰ 100 ਕਿਲੋਮੀਟਰ ਬੱਚਿਆਂ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਸਾਹਿਬਜ਼ਾਦਿਆਂ ਨੂੰ ਲੈ ਕੇ 7 ਤੇ 9 ਸਾਲ ਦਿਆਂ ਨੂੰ ਕਿਵੇਂ ਗਈ ਹੋਊ। And I did it. ਚਾਹੇ ਕੁਲਵੰਤ ਕੁਮਾਰ ਕਹਿ ਦਿਓ, ਚਾਹੇ ਕੁਲਵੰਤ ਸਿੰਘ ਧਾਲੀਵਾਲ ਕਹਿ ਦਿਓ, ਮੈਂ ਮਹਿਸੂਸ ਕੀਤਾ ਵੀ ਉਹ ਮਾਂ, ਪ੍ਰੈਕਟੀਕਲੀ ਮਹਿਸੂਸ ਕੀਤਾ। ਢਾਡੀਆਂ ਦੀਆਂ ਵਾਰਾਂ ਨਹੀਂ ਸੁਣੀਆਂ ਕਿ ਇਹ ਹੋ ਗਿਆ, ਉਹ ਹੋ ਗਿਆ। ਪਹਿਲੇ ਦਿਨ ਅਸੀਂ ਅਨੰਦਪੁਰ ਸਾਹਿਬ ਤੋਂ 4 ਵਜੇ ਚੱਲੇ ਸੀ ਜੀ। ਸਾਡੇ 71 ਸਾਲ ਦੇ ਮੈਥੋਂ 12 ਸਾਲ ਵੱਡੇ ਇਨਸਾਨ ਸੀ ਸਾਡੇ ਚੀਫ ਐਡਵਾਈਜ਼ਰ ਵਰਲਡ ਕੈਂਸਰ, ਉਹ ਵੀ ਨਾਲ ਚੱਲੇ। ਸਾਡਾ ਸਟਾਫ ਵੀ ਚੱਲਿਆ, ਲੋਕ ਰਲਦੇ ਗਏ, ਨਾਲ ਆਉਂਦੇ ਗਏ। ਠੀਕ ਹੈ। ਐਂਡ ਪਹਿਲੇ ਦਿਨ ਅਸੀਂ ਪਰਿਵਾਰ ਵਿਛੋੜਾ ਪਹੁੰਚੇ 26 ਕਿਲੋਮੀਟਰ। ਠੀਕ ਹੈ, ਸਾਡਾ ਪਹਿਲਾ ਸੀ। ਮੈਨੂੰ ਰਸਤੇ ਤੇ 5 ਕਿਲੋਮੀਟਰ ਬਾਅਦ ਚਾਹ ਦਾ ਕੱਪ ਮਿਲ ਜਾਂਦਾ ਸੀ, ਢਾਬੇ ਤੋਂ ਜਾਂ ਲੰਗਰ ਤੋਂ। ਮਾਤਾ ਗੁਜਰ ਕੌਰ ਨੂੰ ਨਹੀਂ ਮਿਲਿਆ ਇੱਕ। ਹੁਣ ਤਾਂ ਸ਼ਾਇਦ ਕਿਸੇ ਨੇ ਬੂਹਾ ਨਹੀਂ ਖੋਲ੍ਹਿਆ ਹੋਣਾ। ਉਸ ਵੇਲੇ ਕੋਈ ਪੁਲ ਨਹੀਂ ਸੀ, ਕੋਈ ਸੜਕ ਨਹੀਂ ਸੀ, ਤੇ ਮਾਤਾ ਗੁਜਰ ਕੌਰ ਪਤਾ ਨਹੀਂ ਕਿਹੜੀ ਡੰਡੀ ਪੈ ਕੇ ਆਈ ਹੋਊ ਵਿਚਾਰੀ, ਨੰਗੇ ਪੈਰ ਹੋਣਗੇ, ਡਰ ਵੀ ਹੁੰਦਾ ਹਮਲਾਵਰਾਂ ਦਾ, ਹਾਲਾਤ ਮਾੜੇ ਸੀ। ਠੀਕ ਹੈ, ਮੈਂ ਉਹ ਮਹਿਸੂਸ ਕੀਤਾ। ਮੈਂ 59 ਸਾਲ ਦਾ ਜੀ, ਮੈਂ ਇਹ ਕਹੂੰਗਾ ਮੇਰੇ 59 ਸਾਲ ਪਹਿਲੇ ਜ਼ੀਰੋ। ਪਰ ਜੋ ਮੈਂ ਇਸ ਦਸੰਬਰ ਦੇ ਮਹੀਨੇ 'ਚ ਮੈਂ ਪਹਿਲੀ ਵਾਰ ਆਇਆ ਇੰਗਲੈਂਡ ਤੋਂ 37 ਸਾਲ ਬਾਅਦ ਦਸੰਬਰ 'ਚ, ਮੈਂ ਕਦੇ ਨਹੀਂ ਆਇਆ ਸੀ। ਤੇ ਪਰ ਜੋ ਮੈਂ ਮਹਿਸੂਸ ਕੀਤਾ ਦੋਸਤੋ, ਪ੍ਰੈਕਟੀਕਲੀ ਮਹਿਸੂਸ ਕੀਤਾ। ਆਓ ਆਪਾਂ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਫਾਲਸ ਲਾਈਫ ਨਾ ਜਿਈਏ। ਫਾਲਸ ਜ਼ਿੰਦਗੀ ਜਿਉਣੀ ਬਹੁਤ ਸੌਖੀ ਹੈ। ਐਂਡ ਪੂਰਾ ਆਨੰਦ ਆਇਆ, ਦੁੱਖ ਭਰਿਆ ਆਨੰਦ ਆਇਆ, ਦੁੱਖ ਭਰਿਆ ਆਨੰਦ ਆਇਆ। ਟਰਾਈ ਟੂ ਅੰਡਰਸਟੈਂਡ ਮੈਂ ਕੀ ਕਹਿ ਰਿਹਾ ਵੀ ਇੱਕ ਹੋਰ ਦੁੱਖ ਦੇਖਿਆ ਰਸਤੇ ਦੇ ਵਿੱਚ।
ਜੀ।
8 ਦਿਨ, 20 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਖਤਮ ਹੋ ਗਿਆ। ਠੀਕ ਹੈ, ਸਿੱਖ ਕੌਮ 8 ਦਿਨ ਟਿਕ ਕੇ ਨਹੀਂ ਬੈਠ ਸਕਦੀ। ਨੱਚਦੀ ਵੀ ਦੇਖੀ ਹੈ ਵਿਆਹਾਂ 'ਚ, ਜਲੇਬੀਆਂ ਦੇ ਲੰਗਰ ਵੀ ਦੇਖੇ ਆ। ਕੀ ਸਾਹਿਬਜ਼ਾਦਿਆਂ ਦਾ ਵਿਆਹ ਸੀ? ਹੁਣ ਸਵਾਲ ਤੁਹਾਨੂੰ ਵੀ ਕਰ ਲਾਂ ਤਿੱਖਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਇਦਾਂ ਨਹੀਂ ਹੋਣਾ ਚਾਹੀਦਾ।
ਕੀ ਜਲੇਬੀਆਂ ਦੇ ਲੰਗਰ ਚਾਹੀਦੇ ਆ?
ਬਿਲਕੁਲ ਨਹੀਂ।
ਇਹਦਾ ਮਤਲਬ ਸਿੱਖ ਕੌਮ ਨੂੰ ਇਹ ਨਹੀਂ ਪਤਾ ਵੀ ਦੁੱਖ ਭਰੇ ਦਿਨ ਕਿਸ ਤਰ੍ਹਾਂ ਮਨਾਣੇ ਆ, ਸ਼ਹੀਦੀ ਦਿਨ ਕਿਸ ਤਰ੍ਹਾਂ ਮਨਾਣੇ ਆ।